ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਅੱਜ ਭੈਣੋ ਆਪਾਂ ਅਫਗਾਨੀ ਸਲਵਾਰ ਦੀ ਕਟਿੰਗ ਕਰਦੇ ਹਾਂ। ਠੀਕ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹ ਦੇਖੋ ਜੀ, ਆਪਾਂ ਨੇ ਚਾਰ ਤਹਿਆਂ ਦੇ ਵਿੱਚ ਕੱਪੜੇ ਨੂੰ ਫੋਲਡਿੰਗ ਕਰ ਲਿਆ। ਇਹਦੀ ਲੈਂਥ ਹੈਗੀ ਹੈ 36 ਇੰਚ ਤਿਆਰ। ਠੀਕ ਹੈ ਜੀ, ਉੱਪਰੋਂ ਆਪਾਂ ਨੇ ਲਾਸਟਿਕ ਦਾ ਫੋਲਡਿੰਗ ਛੱਡਣਾ 2 ਇੰਚ। 2 ਇੰਚ ਤੋਂ ਲੈ ਕੇ ਨੀਚੇ ਤੱਕ ਆਪਾਂ 35 ਇੰਚ ਦੀ ਨਿਸ਼ਾਨੀ ਲਗਾਉਣੀ ਹੈ। ਜਿੱਥੇ ਆਪਾਂ 2 ਇੰਚ ਦਾ ਲਾਸਟਿਕ ਦਾ ਨਿਸ਼ਾਨ ਲਗਾਇਆ, ਉੱਥੋਂ ਛੱਡ ਕੇ ਜਿਵੇਂ ਕਿ ਆਪਾਂ ਇਹਦੀ ਮੂਹਰੀ ਰੱਖਾਂਗੇ 7 ਇੰਚ, ਇਹਦਾ ਆਪਾਂ ਡਬਲ ਲਵਾਂਗੇ ਜੀ, 14 ਇੰਚ ਆਪਾਂ ਇਹਦੀ ਮੂਹਰੀ ਰੱਖਾਂਗੇ। ਹਿੱਪ ਹੈਗੀ ਹੈ ਜੀ ਇਹਦੀ 21 ਇੰਚ। ਠੀਕ ਹੈ ਜੀ, 21 ਇੰਚ ਆਪਾਂ ਨੇ ਇਸ ਤਰ੍ਹਾਂ ਹਿੱਪ ਦਾ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਆਪਾਂ 2 ਇੰਚ ਮਾਰਜਨ ਦਾ ਲਵਾਂਗੇ, 2 ਇੰਚ ਆਪਾਂ ਗੁਲਾਈ ਦਾ ਲਵਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਝੋਲੀ ਲਵਾਂਗੇ ਲਾਸਟਿਕ ਉੱਪਰੋਂ ਛੱਡ ਕੇ 2 ਇੰਚ, 12.5 ਇੰਚ ਆਪਾਂ ਇਹਦੀ ਝੋਲੀ ਲੈਤੀ ਹੈ ਜੀ। 15 ਇੰਚ ਆਪਾਂ ਨੇ ਇੱਥੋਂ ਆਪਾਂ ਨੇ ਆਸਣ ਲਿਆ ਜੀ। 2.5 ਇੰਚ ਆਪਾਂ ਅੰਦਰ ਨੂੰ ਡਾਊਨ ਰੱਖਾਂਗੇ। ਡਾਊਨ ਰੱਖ ਕੇ ਇਸ ਤਰ੍ਹਾਂ ਇਹਦੀ ਗੁਲਾਈ ਦੇ ਦੇਣੀ ਆ। ਜਿੱਥੇ ਆਪਾਂ ਨੇ 14 ਇੰਚ ਦਾ ਨਿਸ਼ਾਨ ਲਗਾਇਆ, ਇੱਥੋਂ ਆਪਾਂ ਨੇ ਇਸ ਤਰ੍ਹਾਂ ਸਕੇਲ ਫੱਟੀ ਦੇ ਨਾਲ ਇਹਦੀ ਗੁਲਾਈ ਦੇ ਦੇਣੀ ਆ। ਠੀਕ ਹੈ ਜੀ, ਇਹ ਅਫਗਾਨੀ ਸਲਵਾਰ ਦੀ ਆਪਣੀ ਹੋ ਗਈ ਕਟਿੰਗ। ਆਪਾਂ ਤੁਹਾਨੂੰ ਇਹਦੀ stitching ਵੀ ਕਰਕੇ ਦਿਖਾਉਣੇ ਆ ਵੀ ਇਹਦਾ ਆਪਾਂ ਨੇ ਪੌਂਚੇ ਦੇ ਵਿੱਚ ਵਲ ਕਿਸ ਤਰ੍ਹਾਂ ਪਾਉਣੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਦੇਖੋ ਜੀ, ਆਪਾਂ ਨੇ ਟੱਕ ਲਗਾ ਲਿਆ ਨੀਚੇ। ਹੁਣ ਆਪਾਂ ਤੁਹਾਨੂੰ ਇਹਦੀ stitching ਕਰਕੇ ਦਿਖਾਉਣੇ ਆ। ਇੱਕ ਪੌਂਚਾ ਦੇਖੋ ਮੈਂ ਰੈਡੀ ਕਰ ਲਿਆ, ਦੂਜਾ ਪੌਂਚਾ ਮੈਂ ਤੁਹਾਨੂੰ ਇਹ ਰੈਡੀ ਕਰਕੇ ਦਿਖਾਉਣੀ ਆ। ਦੇਖੋ, ਆਹ ਆਪਣਾ ਟੱਕ ਲੱਗਿਆ ਹੋਇਆ ਸੈਂਟਰ ਦਾ। ਹੁਣ ਦੇਖੋ ਜੀ, ਆਪਾਂ ਨੇ ਇੱਕ ਪਿੰਨ ਲੈ ਲੈਣੀ ਹੈ ਇਸ ਤਰ੍ਹਾਂ, ਸੇਫਟੀ ਪਿੰਨ। ਇਸ ਤਰ੍ਹਾਂ ਕਰਕੇ ਤੁਸੀਂ ਮੋਟਾ ਵਖਾ ਕਰ ਲੈਣਾ, ਫਿਰ ਤੁਸੀਂ ਅੱਧੇ ਅੱਧੇ ਇੰਚ ਦੀ ਇਸ ਤਰ੍ਹਾਂ ਕਰਕੇ ਇਹਦੀ stitching ਕਰ ਦੇਣੀ ਆ। ਇਹ ਦੇਖੋ, ਆਪਣੇ ਆਪ ਵਲ ਇਕੁਅਲ ਵਲ ਪੈ ਰਿਹਾ, ਇਹਦੇ ਨਾਲ ਕੋਈ ਵੀ ਵੱਧ ਘੱਟ ਵਲ ਨਹੀਂ ਪੈ ਰਿਹਾ। ਇਹ ਦੇਖੋ ਜੀ, ਆਪਾਂ ਨੇ 7 ਇੰਚ ਮੂਹਰੀ ਰੱਖਣੀ ਹੈ, ਇਹ ਆਪਣੀ 15 ਇੰਚ ਮੂਹਰੀ ਆਪਣੀ ਤਿਆਰ ਰਹਿ ਗਈ। ਠੀਕ ਹੈ ਜੀ, ਇਹ ਦੇਖੋ ਜੀ, ਹੁਣ ਆਪਾਂ ਨੇ ਕੱਪੜਾ ਲੈ ਲੈਣਾ, ਜਿਸ ਤਰ੍ਹਾਂ ਕਿ ਆਪਾਂ ਪੌਂਚਾ ਜੜਦੇ ਹਾਂ, ਇਸ ਤਰ੍ਹਾਂ ਕਰਕੇ ਉੱਪਰਲੀ ਸਾਈਡ ਨੂੰ ਆਪਾਂ ਨੇ ਇੱਥੋਂ ਫੋਲਡ ਕਰਨਾ ਜੀ ਇਸ ਤਰ੍ਹਾਂ। ਠੀਕ ਹੈ, ਤੁਸੀਂ ਪ੍ਰੈਸ ਨਾਲ ਵੀ ਅਟੈਚ ਕਰ ਸਕਦੇ ਹੋ, ਮੈਂ ਬਿਨਾਂ ਪ੍ਰੈਸ ਤੋਂ ਕਰ ਰਹੀ ਹਾਂ। ਠੀਕ ਹੈ ਜੀ, ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਦੇਖ ਲੈਣਾ। ਦੇਖੋ, ਥੋੜ੍ਹਾ ਜਿਹਾ ਆਪਣਾ ਕੱਪੜਾ ਵੱਧ ਹੈ, ਇਹਨੂੰ ਆਪਾਂ ਮਾੜਾ ਮਾੜਾ ਕਟਿੰਗ ਕਰ ਦੇਣਾ ਥੋੜ੍ਹਾ ਥੋੜ੍ਹਾ। ਠੀਕ ਹੈ ਜੀ, ਹੁਣ ਆਪਾਂ ਇਹਦਾ ਸੈਂਟਰ ਰੱਖ ਕੇ ਇਸ ਤਰ੍ਹਾਂ ਟੱਕ ਲਗਾ ਲੈਣਾ। ਆਪਣਾ ਇਹਦੇ ਕੱਪੜੇ ਦੇ ਉੱਪਰ ਵੀ ਆਪਣਾ ਟੱਕ ਲੱਗਿਆ ਹੋਇਆ, ਇਹਦੇ ਉੱਪਰ ਦੇਖੋ ਇਸ ਤਰ੍ਹਾਂ ਰੱਖ ਕੇ ਤੁਸੀਂ ਉੱਪਰਲੀ ਸਾਈਡ ਤੇ ਵਲ ਰੱਖ ਲੈਣੇ ਆ। ਫਿਰ ਤੁਸੀਂ ਇਸ ਤਰ੍ਹਾਂ ਕਰਕੇ ਜਿਹੜੀ ਆਪਣੀ ਸੀਨ ਲੱਗੀ ਹੋਈ ਆ, ਉਹਦੇ ਉੱਪਰ ਉੱਪਰ ਇਸ ਤਰ੍ਹਾਂ ਕਰਕੇ ਤੁਸੀਂ stitching ਕਰਨੀ ਆ।
ਇਹ ਦੇਖੋ ਜੀ, ਹੁਣ ਆਪਾਂ ਉੱਪਰਲੀ ਸਾਈਡ ਤੇ ਇਹਨੂੰ ਪਲਟੀ ਮਾਰਾਂਗੇ ਇਸ ਤਰ੍ਹਾਂ। ਦੇਖੋ, ਆਪਣੀ ਜਿਹੜੀ ਸ਼ੇਪ ਵਾਲੀ ਸਾਈਡ ਆ, ਉਹ ਆਪਣੀ ਨੀਚੇ ਆ ਚੁੱਕੀ ਆ। ਤੁਸੀਂ ਇਹਦੇ ਉੱਪਰ ਕੋਈ ਵੀ ਲੈਸ ਵੀ ਲਗਾ ਸਕਦੇ ਹੋ ਤੇ ਇਹਦੇ ਤੇ ਸਕਰੋਲਾਂ ਵੀ ਲਗਾ ਸਕਦੇ ਹੋ, ਲਾਈਨਾਂ ਵੀ ਪਾ ਸਕਦੇ ਹੋ, ਕਿਉਂਕਿ ਮੈਂ ਇਹ ਸਿੰਪਲ ਰੱਖੂੰਗੀ, ਠੀਕ ਹੈ ਜੀ। ਇਹ ਦੇਖੋ ਜੀ, ਨੀਚੇ ਸੀਨ ਲਗਾ ਕੇ ਹੁਣ ਆਪਣੀ ਦੇਖੋ ਜਿਹੜੀ ਫਾਲਤੂ ਵੇਸਟਿੰਗ ਆ ਬੁਕਰਮ, ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਹੁਣ ਦੇਖੋ, ਆਪਾਂ ਪੌਂਚਾ ਹੀ ਜਿੰਨਾ ਰੱਖਿਆ ਹੋਇਆ ਆਪਣਾ 7 ਇੰਚ, ਓਨਾ ਰੱਖ ਕੇ ਆਪਾਂ ਇਹਦੀ ਸਟਿਚਿੰਗ ਕਰ ਦਾਂਗੇ। ਪੂਰੀ ਲੁੱਕ ਆਪਾਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।